ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ YouTube channel A2Z Old Car Bazaar ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਵੇਜ ਸੈਕਿੰਡ ਹੈਂਡ ਗੱਡੀਆਂ ਦੀ ਐਡ ਲੈ ਕੇ ਆਉਂਦੇ ਰਹਿੰਦੇ ਆ ਜੀ। ਤੁਸੀਂ ਵੀ ਕੋਈ ਆਪਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ ਜਾਂ ਐਡ ਲਗਵਾਉਣਾ ਚਾਹੁੰਦੇ ਹੋ, ਬਿਲਕੁਲ ਫ੍ਰੀ, ਬਿਨਾਂ ਕਿਸੇ ਪੇਮੈਂਟ ਤੋਂ, ਸਕਰੀਨ ਤੇ ਆਪਣਾ WhatsApp number ਚੱਲਦਾ ਰਹਿੰਦਾ ਜੀ, ਨੋਟ ਕਰ ਲਓ। ਇਸ ਨੰਬਰ ਤੇ ਆਪਣੀ ਗੱਡੀ ਦੀ ਡਿਟੇਲ ਤੇ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਵਿੱਚ ਐਡ ਲਗਵਾ ਸਕਦੇ ਹੋ। ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਵਰਨਾ ਕਾਰ ਹੈ ਜੀ, 2008 ਮਾਡਲ, ਵਾਈਟ ਕਲਰ ਦੀ। ਅਲਾਏ ਲੱਗੇ ਹੋਏ ਨੇ ਜੀ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਨਾਲ ਦੀ ਨਾਲ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਅੰਦਰੋਂ ਬਾਹਰੋਂ ਇੰਟੀਰੀਅਰ ਕਿੱਦਾਂ ਦਾ ਸਭ ਦੇਖ ਸਕਦੇ ਹੋ ਜੀ। VIP number ਹੈ, ਪਾਸਿੰਗ ਖਤਮ ਹੈ ਜੀ, 2008 ਮਾਡਲ ਹੈ। ਇਸ ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 1,35,000 ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 99159 46320। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ ਜੀ। ਦੂਸਰੇ ਨੰਬਰ ਤੇ ਗੱਡੀ ਲੈ ਕੇ ਪਹੁੰਚੇ ਹਾਂ ਜੀ। ਹਰਿਆਣੇ ਦੇ ਵਿੱਚ ਜੋਬ ਕਰਦਾ ਸੀ, ਫਰੈਂਡ ਸਰਕਲ ਦੇ ਵਿੱਚੋਂ ਕਾਰ ਪਹੁੰਚੀ ਹੈ ਕਿਸੇ ਦੀ। ਸਿੰਗਲ ਹੈਂਡ ਗੱਡੀ ਚੱਲੀ ਹੋਈ ਹੈ ਜੀ, ਸਵਿਫਟ VDI first owner. Model ਹੈ ਜੀ ਗੱਡੀ ਦਾ 2010, all original accessories, okay report. Location ਹੈ ਜੀ ਸੰਗਰੂਰ। ਅਲਾਏ ਲੱਗੇ ਹੋਏ ਨੇ ਜੀ, ਰੰਗ ਪੇਂਟ ਦੀ ਓਰੀਜਨਲ ਹੈ, ਚਲਾਵਾ ਗੱਡੀ ਦਾ ਸੋਹਣਾ ਹੈ ਜੀ, ਸਕ੍ਰੈਚ ਬਹੁਤ ਘੱਟ ਨੇ, ਸੰਭਾਲ ਕੇ ਰੱਖੀ ਹੋਈ ਹੈ। ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 1,80,000 ਰੁਪਈਆ, ਵਿਦ NOC ਮਿਲ ਜਾਣੀ ਹੈ। ਇਸ ਗੱਡੀ ਨੂੰ ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, 97688 21000 ਪੂਰਾ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਲੈ ਕੇ ਪਹੁੰਚੇ ਆ ਪੰਜਾਬ ਨੰਬਰ ਆਲਟੋ LX 2011 model, 85,000 kilometre ਗੱਡੀ ਚੱਲੀ ਹੋਈ ਹੈ ਤੇ ਸੈਕਿੰਡ ਓਨਰ ਹੈ ਜੀ। ਟਾਇਰ ਟੱਪਾ ਓਕੇ ਹੈ, ਚਲਾਵੇ ਦੀ ਵਧੀਆ, ਰੰਗ ਪੇਂਟ ਦੀ ਓਰੀਜਨਲ ਹੈ। ਏਸੀ, ਹੀਟਰ, ਇੰਜਨ ਗੇਅਰ ਬਿਲਕੁਲ ਓਕੇ ਹੈ, ਪਾਵਰ ਸਟੀਅਰਿੰਗ, ਪਾਵਰ ਵਿੰਡੋ ਹੈ ਜੀ। ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 1,45,000 ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 77430 33230। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ ਜੀ। ਚੌਥੇ ਨੰਬਰ ਤੇ ਗੱਡੀ ਆਪਣੇ ਕੋਲ ਪਹੁੰਚੀ ਹੈ ਜੀ, ਦਿੱਲੀ ਨੰਬਰ i10 Hyundai ਵਾਲਿਆਂ ਦੀ, 2009 ਮਾਡਲ ਜੀ, CNG ਦੇ ਵਿੱਚ ਗੱਡੀ ਪਹੁੰਚੀ ਹੈ। ਆਲ ਪੇਪਰ ਕੰਪਲੀਟ ਨੇ, ਆਲ ਅਸੈਸਰੀਜ਼ ਵਰਕਿੰਗ ਦੇ ਵਿੱਚ ਹੈ ਜੀ। AC, heater, engine gear ਬਿਲਕੁਲ ਓਕੇ ਹੈ ਜੀ। ਪਾਵਰ ਵਿੰਡੋ ਹੈ, ਪਾਵਰ ਸਟੀਅਰਿੰਗ ਹੈ, ਅਲਾਏ ਲੱਗੇ ਹੋਏ ਨੇ, ਰੰਗ ਪੇਂਟ ਦੀ ਸੋਹਣੀ ਹੈ, ਬਿਲਕੁਲ ਸਾਫ ਸੁਥਰੀ ਕਾਰ ਹੈ, ਲੈਦਰ ਦੇ ਸੀਟ ਕਵਰ ਲੱਗੇ ਹੋਏ ਨੇ। ਡਿਮਾਂਡ ਕੀਤੀ ਹੈ ਮਾਲਕਾਂ ਨੇ 1,25,000 ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 9596215805। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਤੁਸੀਂ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਪੰਜਵੀਂ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਜੈਨ। ਮਾਲਕ ਚੱਲੇ ਨੇ ਜੀ ਵਿਦੇਸ਼ ਬਾਹਰ। ਸੋ ਘਰ ਦੇ ਵਿੱਚ ਬਹੁਤ ਸੋਹਣੀ ਘਰ ਦੀ ਗੱਡੀ ਖੜ੍ਹੀ ਹੈ ਜੀ, ਬਿਲਕੁਲ ਨਵੀਂ ਵਰਗੀ ਕਾਰ ਹੈ, ਉਹਨਾਂ ਨੇ ਸੇਲ ਕਰਨੀ ਹੈ। ਦੋ ਮਾਡਲ ਹੈ ਜੀ, ਦੋ model, AC, heater, engine gear ਬਿਲਕੁਲ ਓਕੇ ਹੈ ਜੀ। ਟਾਇਰ ਟੱਪਾ ਠੀਕ ਹੈ, ਚਲਾਵੇ ਵੀ ਵਧੀਆ ਹੈ, ਰੰਗ ਪੇਂਟ ਦੀ ਠੀਕ ਹੈ। ਔਰ ਇਸ ਮਾਲਕ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 55,000 ਰੁਪਈਆ, 1 ਰੁਪਏ ਦਾ ਗੱਡੀ ਤੇ ਖਰਚਾ ਨਹੀਂ, ਇੰਜਨ ਗੇਅਰ ਦੀ ਗਰੰਟੀ ਹੈ। ਤੇ ਕੋਈ ਵੀ ਵੀਰ ਭਰਾ ਇਹ ਗੱਡੀ ਲੈਣਾ ਚਾਹੁੰਦਾ ਹੈ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 6239562214। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਤੁਸੀਂ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਇਹ ਗੱਡੀਆਂ ਅੱਜ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਜੀ। ਚੈਨਲ ਨੂੰ ਸਾਰੇ ਵੀਰ ਭਰਾ, ਬਜ਼ੁਰਗ, ਮਾਤਾਵਾਂ, ਭੈਣਾਂ ਜੋ ਵੀ ਵੀਡੀਓ ਦੇਖ ਰਿਹਾ, ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।